ਫਤਿਹਗੜ੍ਹ ਚੂੜੀਆਂ ਦੇ ਦੁਕਾਨਦਾਰਾਂ ਤੇ ਆਮ ਆਦਮੀ ਪਾਰਟੀ ਦੇ ਆਗੂ ਕੌਂਸਲਰ ਰਾਜੀਵ ਸੋਨੀ, ਨਵੀਸ਼ ਨੰਦਾ ਛੱਬੀ ਸ਼ਹਿਰੀ ਪ੍ਰਧਾਨ ਤੇ ਜਵਿੰਦਰ ਸਿੰਘ ਯੂਥ ਸ਼ਹਿਰੀ ਪ੍ਰਧਾਨ ਦੀ ਮਾਧਵ ਬੇਦੀ ਨਾਲ ਸਾਂਝੀ ਮੀਟਿੰਗ ਹੋਈ, ਜਿਸ ਵਿੱਚ ਸ਼ਹਿਰ 'ਚ ਟ੍ਰੈਫਿਕ ਸਮੱਸਿਆਵਾਂ ਅਤੇ ਬਾਜ਼ਾਰ 'ਚ ਦੁਕਾਨਾਂ ਅੱਗੇ ਸਮਾਨ ਨੂੰ ਲੈ ਕੇ ਆ ਰਹੀਆਂ ਪਰੇਸ਼ਾਨੀਆਂ ਸੰਬੰਧੀ ਵਿਚਾਰਾਂ ਹੋਈਆਂ।
ਦੁਸਹਿਰਾ ਲਾਉਣ ਵਾਸਤੇ ਉਹ ਦੇਣੇ ਆ, ਕਿਉਂ ਨਾ ਅਸੀਂ ਸਾਰੇ ਚਾਰ ਪੰਜ ਸ਼ਹਿਰ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਉੱਥੇ ਰੁਜ਼ਗਾਰ ਮਿਲ ਸਕਦਾ, ਪਾਰਕਿੰਗ ਦੇ ਵਿੱਚ ਨੌਕਰੀ ਮਿਲ ਸਕਦੀ ਹੈ।
ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਦੁਕਾਨਦਾਰਾਂ ਨਾਲ ਮਿਲ ਕੇ ਉਹਨਾਂ ਦੀ ਸਹਿਮਤੀ ਨਾਲ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ।
ਪਰ ਪਾਰਕਿੰਗ ਤਾਂ ਬਣਨੀ ਹੈ ਜੇ ਤੁਹਾਡੀ ਨੀਅਤ ਸਾਫ਼ ਹੋਏਗੀ, ਸ਼ਹਿਰ ਵਾਲੇ ਸਾਡੀ ਪਿੱਠ ਦੇ ਉੱਤੇ ਖਲੋਣਗੇ।
ਇਸ
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀਗਾ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਦੁਕਾਨਦਾਰਾਂ ਦੇ ਨਾਲ ਅਸੀਂ ਇੱਕ ਬਹੁਤ ਭਰਵੀਂ ਅਤੇ ਸਾਰਥਕ ਰੂਪ ਦੇ ਵਿੱਚ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਅਸੀਂ ਸ਼ਹਿਰ ਦੇ ਵੱਖ-ਵੱਖ ਦੁਕਾਨਦਾਰਾਂ ਅਤੇ ਕੁਝ ਧਾਰਮਿਕ ਜਥੇਬੰਦੀਆਂ ਦੇ ਵਿਚਾਰ ਲਏ ਨੇ। ਮਸਲਾ ਸੀਗਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵੱਧ ਰਹੀ ਸਮੱਸਿਆ ਅਤੇ ਪ੍ਰਸ਼ਾਸਨ ਵੱਲੋਂ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਨਜਾਇਜ਼ ਇਨਕਰੋਚਮੈਂਟ ਦੇ ਖਿਲਾਫ ਕੀਤੀ ਜਾਣ ਵਾਲੀ ਕਾਰਵਾਈ ਦਾ ਕੋਈ ਹੱਲ ਕੱਢਣਾ। ਸਾਰੇ ਸਾਥੀਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਨੇ। ਇੱਥੇ ਖੁੱਲ੍ਹ ਕੇ ਜਿਹੜੀ ਗੱਲ ਸਾਹਮਣੇ ਆਈ ਆ ਕਿ ਪ੍ਰਸ਼ਾਸਨ ਦੀਆਂ ਵੀ ਮਜਬੂਰੀਆਂ ਨੇ, ਉਹਨਾਂ ਨੂੰ ਆਪਣੇ ਹਾਈ ਕੋਰਟ ਅਤੇ ਉਚਲੇ ਅਫਸਰਾਂ ਦੀ ਹਦਾਇਤਾਂ ਦੇ ਉੱਤੇ ਕਾਰਵਾਈ ਕਰਨੀ ਪੈਂਦੀ ਹੈ। ਪਰ ਅਸੀਂ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਸਾਡਾ ਸ਼ਹਿਰ, ਸਾਡੇ ਆਪਣੇ ਪਰਿਵਾਰ ਨੇ ਦੁਕਾਨਦਾਰ ਦੁਕਾਨਦਾਰ ਅੱਗੇ ਬੜਾ ਮੰਦੀ ਦੇ ਦੌਰ ਵਿੱਚ ਚੱਲ ਰਿਹਾ, ਇਹਨਾਂ ਨੂੰ ਕਿਸੇ ਤਰ੍ਹਾਂ ਸੇਫ ਕਰਕੇ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਅਤੇ ਦੁਕਾਨਦਾਰਾਂ ਦਾ ਤਾਲਮੇਲ ਬਿਠਾ ਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਇਸ ਸਬੰਧ ਦੇ ਵਿੱਚ ਅਸੀਂ ਸਾਰੇ ਦੁਕਾਨਦਾਰਾਂ ਕੋਲੋਂ, ਸਾਰੇ ਜਥੇਬੰਦੀਆਂ ਦੇ ਵੀਰਾਂ ਕੋਲੋਂ, ਸਾਡੇ ਸਾਥੀ ਨਵੀਸ਼ ਪ੍ਰਧਾਨ, ਤੇਜਵਿੰਦਰ ਸਿੰਘ ਯੂਥ ਪ੍ਰਧਾਨ, ਮਾਧਵ ਬੇਦੀ ਜੀ ਸਾਡੇ ਨਾਲ ਬੜਾ ਇਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਵਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਖਾਸ ਕਰਕੇ ਅਸੀਂ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਦੇਣ ਵਾਸਤੇ ਪਹੁੰਚੇ ਸਨ। ਖੁੱਲ੍ਹ ਕੇ ਗੱਲ ਸਾਹਮਣੇ ਆਈ ਹੈ ਕਿ ਪ੍ਰਸ਼ਾਸਨ ਦੇ ਨਾਲ ਬੈਠ ਕੇ ਇੱਕ ਮੀਟਿੰਗ ਕੀਤੀ ਜਾਏਗੀ, ਇੱਕ ਹੱਦਬੰਦੀ ਤੈਅ ਕਰਤੀ ਜਾਵੇਗੀ ਜਿਹਦੇ ਵਿੱਚ ਨਾ ਦੁਕਾਨਦਾਰਾਂ ਨੂੰ ਕੋਈ ਮੁਸ਼ਕਲ ਆਵੇ ਅਤੇ ਨਾ ਪ੍ਰਸ਼ਾਸਨ ਨੂੰ ਕੋਈ ਸਖਤੀ ਕਰਨੀ ਪਵੇ, ਕਿਉਂਕਿ ਜੇਕਰ ਪ੍ਰਸ਼ਾਸਨ ਦਾ ਅਤੇ ਦੁਕਾਨਦਾਰਾਂ ਦਾ ਟਕਰਾਅ ਹੁੰਦਾ ਤੇ ਨੁਕਸਾਨ ਕਿਹਦਾ? ਨੁਕਸਾਨ ਸਾਰੇ ਸਮਾਜ ਦਾ ਵਾ। ਅਸੀਂ ਸਮਾਜ ਨੂੰ ਇਸ ਨੁਕਸਾਨ ਤੋਂ ਬਚਾਉਣ ਵਾਸਤੇ ਇਸ ਮੀਟਿੰਗ ਦਾ ਆਯੋਜਨ ਕੀਤਾ ਸੀ ਤੇ ਮੈਨੂੰ ਆਸ ਆ ਕਿ ਇੱਕ ਮੀਟਿੰਗ ਥੋੜੇ ਦਿਨਾਂ ਤੱਕ ਅਸੀਂ ਹੋਰ ਕਰਾਂਗੇ, ਜਿਹੜੀ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਵਾ ਉਹਦਾ ਵੀ ਹੱਲ ਅਸੀਂ ਕੁਝ ਧਾਰਮਿਕ ਜਥੇਬੰਦੀਆਂ ਨੇ ਫਤਿਹਗੜ੍ਹ ਚੂੜੀਆਂ ਦੀਆਂ, ਉਹ ਟ੍ਰੈਫਿਕ ਵਾਸਤੇ ਵੀ, ਪਾਰਕਿੰਗ ਵਾਸਤੇ ਵੀ ਇੱਕ ਬੜੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਢੁਕਵੀਂ ਜਗ੍ਹਾ ਵਾ, ਜਿਹਨੂੰ ਆਪਾਂ ਕਹਿੰਦੇ ਆ ਵੀ ਦੁਸਹਿਰਾ ਗਰਾਊਂਡ।
ਦੁਸਹਿਰਾ ਗਰਾਊਂਡ ਦੇ ਵਿੱਚ ਇੱਕ ਅਸੀਂ ਸ਼ਹਿਰ ਵੱਲੋਂ ਮਤਾ ਪਵਾ ਕੇ ਉੱਥੇ ਪਾਰਕਿੰਗ ਬਣਾਵਾਂਗੇ, ਤਾਂ ਕਿ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ ਉੱਥੇ ਪਾਰਕ ਕਰਕੇ ਅੱਗੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ ਆਉਣ। ਜਦੋਂ ਲੋਕੀ ਪੈਦਲ ਚੱਲ ਕੇ ਸ਼ਾਪਿੰਗ ਕਰਨ ਆਉਣਗੇ ਤਾਂ ਉਹਨਾਂ ਦੀਆਂ ਸੱਜੇ ਤੇ ਖੱਬੇ ਵਾਲੀਆਂ ਦੁਕਾਨਾਂ ਦੇ ਉੱਤੇ ਧਿਆਨ ਪਵੇਗਾ ਅਤੇ ਸਾਰੇ ਦੁਕਾਨਦਾਰ ਜਿਹੜੇ ਰੱਜ ਕੇ ਰੋਟੀ ਖਾਣਗੇ।
ਸਾਰੇ ਦੁਕਾਨਦਾਰ ਇਕੱਠੇ ਹੋਏ, ਇੱਕ ਮੀਟਿੰਗ ਕੀਤੀ ਆ। ਮੀਟਿੰਗ ਦਾ ਮਸਲਾ ਤੁਸੀਂ ਇਹਨਾਂ ਕੋਲ ਸੁਣ ਹੀ ਲਿਆ ਕਿ ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ ਰਹੀ ਸੀ। ਪ੍ਰਸ਼ਾਸਨ ਔਰ ਦੁਕਾਨਦਾਰਾਂ ਦਾ ਆਪਸ ਵਿੱਚ ਤਾਲਮੇਲ ਬਣਾਉਣ ਵਾਸਤੇ ਇਹ ਮੀਟਿੰਗ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਜੋ ਟ੍ਰੈਫਿਕ ਦਾ ਇੰਨੀ ਹੁੰਦੀ ਆ, ਉਹਦੇ ਵਾਸਤੇ ਵੀ ਅਸੀਂ ਕੋਈ ਇੰਤਜ਼ਾਮ ਕਰ ਰਹੇ ਆ। ਜਿਵੇਂ ਕਿ ਦੁਸ਼ਹਿਰਾ ਗਰਾਊਂਡ ਬਾਰੇ ਆਪਣੇ ਨਤੀਸ਼ ਜੀ ਨੇ ਗੱਲ ਕੀਤੀ ਆ, ਜੇ ਉੱਥੇ ਗੱਡੀਆਂ ਦੀ ਪਾਰਕਿੰਗ ਹੋ ਜਾਂਦੀ ਆ ਤੇ ਸਾਨੂੰ ਬਹੁਤ ਵਧੀਆ ਦੁਕਾਨਦਾਰਾਂ ਨੂੰ ਵੀ ਇਹਦਾ ਵਧੀਆ ਨਤੀਜਾ ਮਿਲੂਗਾ। ਤੇ ਬਾਕੀ ਮੈਂ ਇਹੋ ਹੀ ਸਾਰਿਆਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਦੁਕਾਨਦਾਰ ਔਰ ਪ੍ਰਸ਼ਾਸਨ ਰਲ ਕੇ ਚੱਲੀਏ, ਫਿਰ ਇਹਦਾ ਮਸਲਾ ਹੱਲ ਹੋ ਜਾਏਗਾ। ਧੰਨਵਾਦ।
ਜਿਹੜੀ ਅੱਜ ਦੀ ਮੀਟਿੰਗ ਸੀ, ਜਿਹੜੇ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਸਨ, ਜਿਹੜਾ ਇਨਕਰੋਚਮੈਂਟ ਹੋ ਰਹੀ ਹੈ ਸਾਰੇ ਆਪਣੇ ਪੰਜਾਬ ਦੇ ਵਿੱਚ, ਉਹਦੇ ਸੰਬੰਧ ਵਿੱਚ ਕੀਤੀ ਗਈ। ਜਿੱਦਾਂ ਕਿ ਗੁਰਦਾਸਪੁਰ ਦੇ ਵਿੱਚ, ਅਜਨਾਲਾ ਦੇ ਵਿੱਚ, ਡੇਰਾ ਬਾਬਾ ਨਾਨਕ ਇਨਕਰੋਚਮੈਂਟ ਹੋਈ ਹੈ, ਉਹਦੇ ਵਿੱਚ ਦੁਕਾਨਦਾਰਾਂ ਦੇ ਜਿੱਦਾਂ ਕਿ ਥੜੇ ਤੋੜੇ ਗਏ, ਟੀਨਾਂ ਵਗੈਰਾ ਜਿਹੜਾ ਤੋੜੇ ਗਈਆਂ। ਇਹਦੇ ਵਿੱਚ ਆਪਾਂ ਮੀਟਿੰਗ ਕੀਤੀ ਆ ਕਿ ਸ਼ਹਿਰ ਦੇ ਸਾਰੇ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਰੈਡੀਮੇਡ ਯੂਨੀਅਨ, ਬਜਾਜੀ ਯੂਨੀਅਨ, ਕਰਿਆਨਾ ਯੂਨੀਅਨ, ਬੇਕਰੀ ਯੂਨੀਅਨ, ਸਾਰਿਆਂ ਨੂੰ ਆਪਾਂ ਬੁਲਾਇਆ ਕਿ ਵੇਖੋ, ਇਸ ਦੇ ਨਾਲ ਤੁਹਾਡਾ ਨੁਕਸਾਨ ਹੋਣਾ ਹੈ, ਜਿਹੜੇ ਚੀਜ਼ਾਂ ਨੁਕਸਾਨ ਆ ਆਪਾਂ ਉਹਨੂੰ ਉਹਨੂੰ ਪਹਿਲੋਂ ਕਰ ਲਈਏ। ਆਪਾਂ ਇਹਨਾਂ ਸਾਰਿਆਂ ਨੂੰ ਅੱਗੇ ਬੇਨਤੀ ਕੀਤੀ ਹੈ ਕਿ ਇੱਕ ਤੇ ਆਪਣੇ ਜਿਹੜੇ ਦੁਕਾਨਾਂ ਨੂੰ ਘੱਟ ਤੋਂ ਘੱਟ ਆਪਣੇ ਅੰਦਰ, ਵੱਧ ਤੋਂ ਵੱਧ ਅੰਦਰ ਕਰਕੇ ਰੱਖੀਏ, ਤਾਂ ਕਿ ਜਿਹੜਾ ਇਹ ਕਿ ਇਨਕਰੋਚਮੈਂਟ ਕਰਨ ਲਈ ਉਹਨਾਂ ਨੂੰ ਦਿੱਕਤ ਹੀ ਨਾ ਆਵੇ, ਵੀ ਇਹੋ ਜਿਹੀ ਨੌਬਤ ਹੀ ਨਾ ਆਏ ਕਿ ਵੇਖਣ ਆਣਗੇ, ਵੇਖਣਗੇ ਸਾਡਾ ਬਾਜ਼ਾਰ ਤੇ ਵੈਸੇ ਖੁੱਲਾ ਡੁੱਲਾ। ਕਿ ਇਹਨਾਂ ਚੀਜ਼ਾਂ ਦਾ ਹੱਲ ਹੋ ਜਾਊਗਾ। ਦੂਜੀ ਗੱਲ ਹੈ ਟ੍ਰੈਫਿਕ ਦੀ ਸਮੱਸਿਆ, ਕਿਉਂਕਿ ਆਪਾਂ ਜੇ ਨਵੇਂ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ ਵੱਲ ਜਾਈਏ, ਇੱਥੇ ਟ੍ਰੈਫਿਕ ਦੀ ਬੜੀ ਸਮੱਸਿਆ ਹੈ। ਲੋਕਾਂ ਨੂੰ ਗੱਡੀਆਂ ਲਾਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਜਿੱਦਾਂ ਕਿ ਸਾਡੇ ਚਾਚਾ ਜੀ ਨੇ, ਰਾਜੀਵ ਸੋਨੀ ਜੀ ਨੇ, ਨਵੀਸ਼ ਨੰਦਾ ਜੀ ਨੇ, ਪ੍ਰਧਾਨ ਨੇ ਦੱਸਿਆ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਪਾਰਕਿੰਗ ਦੀ ਪ੍ਰੋਵੀਜ਼ਨ ਦੀ ਕਰ ਰਹੇ ਹਾਂ ਆਪਾਂ। ਦੁਸਹਿਰਾ ਕਮੇਟੀ ਨਾਲ ਵੀ, ਬਾਕੀ ਵੀ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਆਪਾਂ ਉਹਨਾਂ ਨਾਲ ਅਗਲੀ ਮੀਟਿੰਗ ਰੱਖਾਂਗੇ ਤੇ ਇਹਦੇ ਵਿੱਚ ਜੋ ਵੀ ਹੈ ਸ਼ਹਿਰ ਦੇ ਸਹਿਯੋਗ ਦੇ ਨਾਲ ਜੋ ਵੀ ਵਧੀਆ ਤਾਂ ਹੋਊਗਾ ਵਧੀਆ, ਤੇ ਆਪਾਂ ਸ਼ਹਿਰ ਦੀ ਖੁਸ਼ਹਾਲੀ ਲਈ ਇਦਾਂ ਹੀ ਕੰਮ ਕਰਦੇ ਰਹਾਂਗੇ। ਧੰਨਵਾਦ।
Pankaj Pandey, Divya Punjab T V, fatehgarhchurian.